ਸਾਡੀ ਸਿੱਖੀ ਇਦਾਂ ਦੀ ਨਹੀਂ ਸੀ ਕਿ ਸਾਡੇ ਸਿੱਖ ਜਿਨ੍ਹਾਂ ਦੇ ਕੋਲ ਖੜ੍ਹ ਕੇ ਧੀ ਭੈਣ ਆਪਦੇ ਆਪ ਨੂੰ ਸੇਫ ਸਮਝਦੀ ਸੀ, ਜਿਹੜੀ ਇੱਕ ਬਾਣੇ ਵਾਲੇ ਸਿੰਘ ਨੂੰ ਦੇਖ ਕੇ ਆਪਦੇ ਆਪ ਨੂੰ ਉਸ ਸਮੇਂ ਸੁਰੱਖਿਅਤ ਸਮਝਦੀ ਸੀ, ਕੀ ਹੁਣ ਇਹੋ ਜਿਹੀਆਂ ਗੱਲਾਂ ਸੁਣ ਕੇ ਉਹ ਕੋਲੇ ਖੜ੍ਹਨਾ ਵੀ ਪਸੰਦ ਕਰੂਗੀ? ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਆਹ ਜਿਹੜੇ ਗੁਲਾਮੀ ਗੈਂਗ ਵਾਲੇ ਨਕਲੀ ਖਾਲਿਸਤਾਨੀ SFJ ਦੇ ਚਾਹੇ ਅੰਮ੍ਰਿਤਪਾਲ ਦੇ ਚੇਲੇ ਆ, ਇਹਨਾਂ ਨੂੰ ਰਾਜ ਕਿਹੜੇ ਕੰਮਾਂ ਦੇ ਲਈ ਚਾਹੀਦਾ ਆ, ਉਹ ਅੱਗੇ ਜਾ ਕੇ ਵੀਡੀਓ ਮੈਂ ਪੂਰੀ ਸੁਣਾਉਣਾ, ਪਰ ਉਹਦੇ ਵਿੱਚੋਂ ਪਹਿਲਾਂ ਸ਼ੁਰੂਆਤ 'ਚ 9 ਸੈਕਿੰਡ ਦਾ ਕਲਿੱਪ ਸੁਣਿਓ।
ਕੁੜੀ ਦੇ ਜੀ ਆਪਦੀ ਮੈਨੂੰ ਨਿੱਕੀ ਲਿਆ ਕੇ, ਨਾਲੇ ਚੋਦੂ ਤੇ ਨਾਲੇ ਫੋਦੀ ਨੇ ਤੈਨੂੰ ਉਹ ਯਾਦ ਕਰਿਆ ਕਰੂ ਕਿੱਥੇ ਬੁੱਚੜ ਦੇ ਵੱਸ ਪਾ ਕੇ। ਤੇਰੀ ਮੈਂ ਭੈਣ ਨਾ ਚੋਦੀ ਤੇਰੀ ਮੈਂ।
ਹਾਂਜੀ, ਆਹ ਜਿਹੜਾ ਤੁਸੀਂ ਹੁਣ ਕਲਿੱਪ ਸਰਵਣ ਕੀਤਾ ਆ ਇਹ ਬੰਦੇ ਦੇ ਬਾਰੇ ਦੇ ਵਿੱਚ, ਤੇ ਇਹਨਾਂ ਨੂੰ ਕਿਹੜੀ ਗੁਲਾਮੀ ਮਹਿਸੂਸ ਹੁੰਦੀ ਨਕਲੀ ਖਾਲਿਸਤਾਨੀਆਂ ਨੂੰ, ਉਹਦੇ ਬਾਰੇ ਦੇ ਵਿੱਚ ਮੈਂ ਤੁਹਾਨੂੰ ਦੱਸਦਾ ਆ। ਵੀਡੀਓ ਦੇ ਨਾਲ ਅੰਤ ਤੱਕ ਜੁੜੇ ਰਿਹਾ ਜੋ। ਤੇ ਆ ਜਿਹੜੀ ਇਹ ਧਮਕੀਆਂ ਭਰੇ ਮੈਸੇਜ ਕੀਤੇ ਆ, ਇਹ ਵੀ ਮੈਂ ਤੁਹਾਨੂੰ ਅੱਗੇ ਜਾ ਕੇ ਪੂਰੇ ਸੁਣਾਉਣਾ ਆ। ਇਹ ਜਿਹਦੀ ਤੁਸੀਂ ਕਲਿੱਪ ਸੁਣੀ ਆ 9 ਸੈਕਿੰਡ ਦੀ, ਇਹਦਾ ਨਾਮ ਆ ਜੱਸ ਚੱਠਾ ਉਰਫ ਨਸ਼ੇੜੀ। ਤੇ ਮਿੱਤਰੋ, ਇਹ ਜਿਹੜਾ ਆ SFJ ਦਾ ਬਹੁਤ ਖਾਸ ਬੰਦਾ ਆ, ਆਪਦੇ ਆਪ 'ਚ ਕਹਿੰਦਾ ਆ, ਦੱਸਦਾ ਆ। ਜਦੋਂ ਵਾਸ਼ਿੰਗਟਨ DC ਦੇ ਵਿੱਚ ਕੱਲ੍ਹ ਕੇ ਪਰਸੋਂ ਇਹਨਾਂ ਨੇ ਆ ਫਰਾਡ ਜਿਹਾ ਕੀਤਾ ਆ ਵੋਟਾਂ ਵਾਲਾ, ਫੇਰ ਸਿੱਖ ਕੌਮ ਦੇ ਜਜ਼ਬਾਤਾਂ ਦੇ ਨਾਲ ਖਿਲਵਾੜ ਕੀਤਾ ਪੰਨੂ ਹੋਣਾਂ ਨੇ। ਉਸ ਦੌਰਾਨ ਸਟੇਜ ਦੇ ਉੱਪਰ ਪੰਜ ਪਿਆਰਿਆਂ ਦੀ ਹਾਜ਼ਰੀ ਦੇ ਵਿੱਚ ਟਰੰਪ ਦੀ ਚੜ੍ਹਦੀ ਕਲਾ ਦੀ ਅਰਦਾਸ ਕੀਤੀ ਜਾਂਦੀ ਆ, ਤੇ ਉੱਥੇ ਜਿਹੜੇ ਪੰਜ ਪਿਆਰੇ ਪੇਸ਼ ਕੀਤੇ ਜਾਂਦੇ ਆ SFJ Pannu ਵੱਲੋਂ, ਉਹਨਾਂ ਦੇ ਵਿੱਚ ਹੀ ਇੱਕ ਬੰਦਾ ਜਿਹੜਾ ਗਾਲਾਂ ਕੱਢਣ ਵਾਲਾ ਇਹ ਹੁੰਦਾ ਆ। 13 ਕੁ ਸੈਕਿੰਡ ਦੀ ਉਹ ਕਲਿੱਪ ਵੀ ਸੁਣਿਓ।
ਸਿੱਖ ਪੰਥ ਵੱਲੋਂ ਪੰਜਾਂ ਪਿਆਰਿਆਂ ਦੀ ਹਾਜ਼ਰੀ ਵਿੱਚ ਪ੍ਰੈਜ਼ੀਡੈਂਟ ਡੋਨਾਲਡ ਟਰੰਪ ਦੀ ਚੜ੍ਹਦੀ ਕਲਾ ਲਈ ਤੇ ਆਪਣੇ ਵੀਰ ਵਕੀਲ ਗੁਰਪਤਵੰਤ ਸਿੰਘ ਪੰਨੂ ਦੀ ਚੜ੍ਹਦੀ ਕਲਾ ਲਈ ਅਰਦਾਸ।
ਹਾਂਜੀ, ਆ ਹੁਣ ਸਟੇਜ ਦੇ ਉੱਪਰ ਟਰੰਪ ਦੀ ਚੜ੍ਹਦੀ ਕਲਾ ਦੀ ਅਰਦਾਸ ਕਰ ਰਹੇ ਆ ਤੇ ਪੰਨੂ ਦੀ ਚੜ੍ਹਦੀ ਕਲਾ ਦੀ ਅਰਦਾਸ ਕਰ ਰਹੇ ਆ, ਤੇ ਨਾਲ ਕਹਿ ਰਹੇ ਵੀ ਪੰਜ ਪਿਆਰਿਆਂ ਦੀ ਹਾਜ਼ਰੀ ਦੇ ਵਿੱਚ। ਤੇ ਉਹਨਾਂ ਪੰਜ ਪਿਆਰਿਆਂ ਦੇ ਵਿੱਚ ਆ ਜਿਹੜਾ ਬਾਣੇ ਵਾਲਾ ਖੜ੍ਹਾ ਆ ਨਸ਼ੇੜੀ, ਇਹ ਆ ਜੀ ਜੱਸ ਚੱਠਾ, ਜਿਹੜਾ ਸ਼ੁਰੂਆਤ ਦੇ ਵਿੱਚ ਬੱਚੀ ਦੇ ਨਾਲ ਕੁਕਰਮ ਕਰਨ ਦੀ ਗੱਲ ਕਰਦਾ, ਤੇ ਇਕੱਲੀ ਗੱਲ ਹੀ ਨਹੀਂ ਕਰਦਾ, ਇਹਨੇ ਕੀਤਾ ਵੀ ਸੀ। ਇਹਦਾ ਪਿੰਡ ਦੱਸਦੇ ਆ ਇੱਧਰ ਸ਼ਾਹਕੋਟ ਦੇ ਲਾਗੇ ਆ, ਤੇ ਇਹ ਕਿਸੇ ਹੋਰ ਜਗ੍ਹਾ ਤੇ ਰਹਿੰਦਾ ਸੀ। ਤੇ ਜਿੱਥੇ ਇਹ ਰਹਿੰਦਾ ਸੀਗਾ ਉੱਥੇ ਇਸ ਚਵਲ ਨੇ, ਆ ਮੈਂ ਨਾਲ ਨਾਲ ਇਹਦੀਆਂ ਪਹਿਲਾਂ ਦੀਆਂ ਫੋਟੋ ਵੀ ਲਾਈ ਜਾਂਦਾ ਆ ਤੇ ਹੁਣ ਜਿਹੜਾ ਇਹਨੇ ਭੇਖ ਧਾਰਿਆ ਉਹ ਵੀ ਲਾਉਣਾ, ਤੇ ਜਿਹੜੀ ਇਹਦੀ ਆ ਪੂਰੀ ਵੀਡੀਓ ਵੀ ਅੱਗੇ ਜਾ ਕੇ ਸੁਣਾਉਣਾ ਆ। ਇਸ ਚਵਲ ਨੇ 8 ਸਾਲ ਦੀ ਬੱਚੀ ਦਾ ਜਿਹੜਾ ਆ, ਹੁਣ ਮੈਂ ਕਿਹੜੇ ਸ਼ਬਦਾਂ ਦੇ ਨਾਲ ਕਹਾਂ ਵੀ ਮੂੰਹ ਕਾਲਾ ਕੀਤਾ, 8 ਸਾਲ ਦੀ ਬੱਚੀ ਦੇ ਨਾਲ ਇਹਨੇ ਕੁਕਰਮ ਕੀਤਾ ਆਪਦੇ ਗੁਆਂਢੀਆਂ ਦੀ ਬੱਚੀ ਦੇ ਨਾਲ। ਤੇ ਫਿਰ ਇੱਥੋਂ ਇਹ ਅਮਰੀਕਾ ਦੌੜ ਗਿਆ ਸੀਗਾ। ਤੇ ਇੱਥੇ ਵੀ ਜਿਹੜਾ ਇਹ ਵਾਲੀਆਂ ਵੂਲੀਆਂ ਖੋਹਣੀਆਂ, ਚੇਨੀਆਂ ਲਾਹੁਣੀਆਂ ਕਿਸੇ ਦੀਆਂ, ਤੇ ਇਦਾਂ ਦੇ ਕੰਮ ਜਿਹੜਾ ਇੱਥੇ ਇੰਡੀਆ ਦੇ ਵਿੱਚ ਵੀ ਕਰਦਾ ਹੁੰਦਾ ਸੀ। ਤੇ ਤੁਸੀਂ ਹੈਰਾਨਗੀ ਦੇਖੋ ਵੀ ਹੁਣ ਭੇਖ ਧਾਰਿਆ ਤੇ ਪੰਨੂ ਨੇ ਸਟੇਜ ਤੇ ਚੜ੍ਹਿਆ ਤੇ ਉਹਨੂੰ ਪੰਜ ਪਿਆਰਿਆਂ ਦੇ ਵਿੱਚ ਜਿਹੜਾ ਆ ਸ਼ਾਮਲ ਕੀਤਾ ਹੋਇਆ, ਜਿੱਥੇ ਕਿ ਟਰੰਪ ਦੀ ਚੜ੍ਹਦੀ ਕਲਾ ਅਰਦਾਸ ਕਰ ਰਹੇ ਆ। ਹੁਣ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ, ਪਹਿਲਾਂ ਇਹਦੀ 1 ਮਿੰਟ 40 ਸੈਕਿੰਡ ਦੀ ਵੀਡੀਓ ਆ ਵਿੱਚ ਮੈਂ ਲਾਉਣ ਲੱਗਾ ਆ। ਉਹਦੇ ਵਿੱਚ ਕੀ ਕਰ ਰਿਹਾ ਵੀ ਸਾਡੀ ਇੱਕ ਸਿੰਘ ਸਾਹਿਬ ਨੂੰ, ਜਿਹੜਾ ਪਹਿਲਾਂ ਇਹਨਾਂ ਦੀ SFJ ਦੀ ਸਪੋਰਟ ਕਰਦਾ ਹੁੰਦਾ ਸੀ, ਪੂਰੀ ਤਰ੍ਹਾਂ ਪੰਨੂ ਹੋਣਾਂ ਦੀ ਸਪੋਰਟ ਕਰਦਾ ਸੀ, ਜਦੋਂ ਉਹਨੂੰ ਇਹਨਾਂ ਦੀ ਸੱਚਾਈ ਪਤਾ ਲੱਗੀ ਤਾਂ ਉਹ ਬੰਦਾ ਪਿੱਛੇ ਹਟ ਗਿਆ। ਤਾਂ ਫਿਰ ਇਹਨਾਂ ਨੇ ਕਿਸ ਕਦਰ ਤੱਕ ਉਹਨੂੰ ਧਮਕੀਆਂ ਦਿੱਤੀਆਂ, ਕਿੰਨੀ ਆਪਦੀ ਰਾਸ਼ਟਰੀ ਭਾਸ਼ਾ ਜਿਹੜੀ ਇਹਨਾਂ ਦੀ ਹੈਗੀ ਖਾਲਿਸਤਾਨ ਦੀ ਨਕਲੀਆਂ ਦੀ, ਉਹਦੇ ਵਿੱਚ ਉਹਨਾਂ ਨੇ ਗਾਲਾਂ ਕੱਢੀਆਂ, ਬਕਵਾਸ ਕੀਤੀ। ਆਹ ਤੁਸੀਂ 1 ਮਿੰਟ ਤੇ 40 ਸੈਕਿੰਡ ਦੀ ਆ ਜਿਹੜੀ ਵੀਡੀਓ ਆਡੀਓ ਦੇ ਰੂਪ ਦੇ ਵਿੱਚ ਹੈਗੀਆਂ ਆ, ਇਹ ਖੁਦ ਹੀ ਸੁਣ ਲਓ ਵੀ ਕਿੰਨੀ ਮਿੱਠੀ ਬੋਲੀ ਬੋਲ ਰਹੇ ਆ।
ਕਰ ਲਈਂ ਫੁੱਦੀ ਦੇ ਕਾਲ ਜਦੋਂ ਤੇਰਾ ਟਾਈਮ ਲੱਗਾ, ਤੇ ਰਿਕਾਰਡਿੰਗ ਜ਼ਰੂਰ ਕਰ ਲਈਂ ਨਾਲ। ਤੇਰੀ ਮਾਂ ਦੀ ਲੰਨ, ਤੂੰ ਭੈਣ ਚੋਦਾ ਕਦੇ ਅੰਮ੍ਰਿਤਪਾਲ ਭਾਈ ਦੇ ਖਿਲਾਫ ਬੋਲਦਾ, ਕਦੇ ਤੂੰ ਕਿਸੇ ਦੇ ਖਿਲਾਫ ਬੋਲਦਾ। ਫੁੱਦੀ ਦਾ ਸੂਰੀ ਵੀ ਇਦਾਂ ਹੀ ਬੋਲਦਾ ਸੀ। ਉਹ ਦੇਖ ਲੈ, ਛੇ ਦੀਆਂ ਛੇ ਵੈਦੀ ਕੱਢਤੀਆਂ ਉਹਦੇ ਭੈਣ ਦੇ ਲੌੜਿਆ। ਤੇ ਤੇਰੇ ਵੀ ਵੈਦੀ ਕੱਢਣੀਆਂ ਈ ਤੇਰੇ। ਤੇਰੇ ਨਾਲ ਹਿਸਾਬ ਨਾਲ ਬੋਲੀਂ, ਦਵਿੰਦਰ ਬੰਬੀਹਾ ਗਰੁੱਪ ਆ ਮੇਰਾ ਤੇ ਜੱਸਾ ਮੇਰਾ ਨਾਂ ਆ, ਪਿੰਡ ਮੇਰਾ ਸ਼ਾਹਕੋਟ ਢੰਡੋ ਵਾਲਿਆ। ਪਤਾ ਕਰਕੇ ਮੇਰੇ ਨਾਲ ਬੋਲੀਂ, ਮਾਂ ਦੀ ਲੰਨ ਐਸਾ ਦੇਵਾਂਗੇ, ਤੇਰੀ ਲਾਸ਼ ਤੇ ਮੱਖੀ ਨਹੀਂ ਬਹਿਣ ਦਿੰਦੇ ਅਸੀਂ ਮੁੜ ਕੇ। ਤੈਨੂੰ ਇੰਨੀ ਗੱਲ ਤੈਨੂੰ ਦੱਸਤੀ, ਸੜਕ ਤੇ ਨਹੀਂ ਰੱਖਣ ਦਿੰਦੇ ਲਾਸ਼ ਤੇਰੀ। ਡਰ ਪਾ ਦਿਆਂਗੇ ਭੈਣ ਚੋਦਾ ਤੇਰੇ ਟੱਬਰ ਤਾਈਂ। ਤੇਰੀ ਤਾਂ ਮਾਂ ਚੋਦਣੀ ਚੋਦਣੀ ਭੈਣ ਚੋਦਾ, ਤੇਰੇ ਜਵਾਕਾਂ ਦੀ ਵੀ ਮਾਂ ਚੋਦਣੀ, ਤੈਨੂੰ ਮੈਂ ਦੱਸਤਾ। ਜਿਹੜੀਆਂ ਤੇਰੀਆਂ ਬੱਚੀਆਂ ਉਹ ਵੀ ਮਾਰਨੀਆਂ ਭੈਣ ਚੋਦਾ। ਤੂੰ ਪੂਲਾ ਨਿਹੰਗੀ ਫੁੱਦੀ ਦਾ, ਤੂੰ ਹਰਾਮ ਦਾ, ਕੌਮ ਚ ਹਰਾਮ ਦਾ। ਤੇਰੀ ਮਾਂ ਦੇ ਬਾਹਰੋਂ ਸੱਟ ਵੱਜੀ ਕਿਤੇ ਖੜੀ ਦੇ, ਤੇ ਤੈਨੂੰ ਖੜੀ ਨੇ ਜੰਮਤਾ ਫੁੱਦੀ ਦਾ, ਤੇਰੇ ਚ ਸਬਰ ਹੈ ਨਹੀਂ। ਤੇਰੀ ਭੈਣ ਦਾ ਛੋਲਾ ਤੇਰੀ ਦਾ। ਤੇ ਤੂੰ ਇੰਟਰਵਿਊ ਕੀਤੀਆਂ, ਹੁਣ ਤੇਰੀ ਇੰਟਰਵਿਊ ਅਸੀਂ ਚੱਜ ਨਾਲ ਕਰਾਂਗੇ ਫੁੱਦੀ ਦਾ। ਤੇਰੇ ਟੱਬਰ ਚ ਵੀ ਜਿਹੜਾ ਤੇਰਾ ਇਨਸਾਫ ਮੰਗਣ ਲਈ ਡੇਰੀ ਜਿਹੀ ਚੱਕੀ ਫਿਰਦਾ, ਉਹ ਵੀ ਮਾਰਨਾ ਈ ਭੈਣ ਦੇ ਲੌਂਡਿਆ। ਖਤਮ ਹੀ ਕਰ ਦੇਣੇ ਭੈਣ ਚੋਦਾ ਤੇਰੇ ਇਨਸਾਫ ਮੰਗਣ ਵਾਲੇ ਵੀ। ਆਪਦਾ ਪਿੰਡ ਕੀ, ਤੈਨੂੰ ਮੈਂ ਚੌਂ ਪੀੜ੍ਹੀਆਂ ਦੇ ਸੱਤਾਂ ਦੇ ਨਾਂ ਗਿਣਾ ਤੇ ਈ। ਫੁੱਦੀ ਦਾ ਮੁੜ ਕੇ ਕਦੇ ਕਿਤੇ ਇੰਟਰਵਿਊ ਕਰਦਾ, ਕਦੇ ਕਿਤੇ ਕਰਦਾ। ਕੁੜੀ ਦੇ ਜੀ ਆਪਦੀ ਮੈਨੂੰ ਨਿੱਕੀ ਲਿਆ ਕੇ। ਨਾਲੇ ਚੋਦੂ ਤੇ ਨਾਲੇ ਫੁੱਦੀ ਦਾ, ਤੈਨੂੰ ਉਹ ਯਾਦ ਕਰਿਆ ਕਰੂ ਕਿੱਥੇ ਬੁੱਚੜ ਦੇ ਵੱਸ ਪਾ ਕੇ। ਤੇਰੀ ਮੈਂ ਭੈਣ ਨਾ ਚੋਦੀ ਤੇਰੀ ਮੈਂ।
ਹਾਂਜੀ, ਹੁਣ ਤੁਸੀਂ ਆਹ ਸੁਣ ਲਿਆ 1 ਮਿੰਟ 40 ਸੈਕਿੰਡ ਦੇ ਵਿੱਚ ਵੀ ਆਹ ਜਿਹੜਾ ਇੱਕ ਜੱਸ ਚੱਠਾ ਨਾਂ ਦਾ ਸਟੇਜ ਤੇ ਖੜਾ ਸੀ, ਉਹ ਕਿਸ ਕਦਰ ਤੱਕ ਖਾਲਿਸਤਾਨ ਦੀ ਰਾਸ਼ਟਰੀ ਭਾਸ਼ਾ ਬੋਲ ਰਿਹਾ ਆ ਇੱਕ ਆਪਣੇ ਸਿੰਘ ਨੂੰ, ਜਿਹੜਾ ਬੰਦਾ ਪਹਿਲਾਂ ਇਹਨਾਂ ਦੀ ਸਪੋਰਟ ਕਰਦਾ ਸੀ ਤੇ ਬਾਅਦ ਚ ਪਿੱਛੇ ਹਟ ਕੇ ਸਵਾਲ ਕਰਦਾ ਆ, ਸਵਾਲ ਪੁੱਛਦਾ ਵੀ ਭਾਈ ਵੋਟਾਂ ਦਾ ਕੀ ਬਣਿਆ, ਤੁਸੀਂ ਕਿਉਂ ਲੋਕਾਂ ਦੇ ਨਾਲ ਫਰਾਡ ਕਰ ਰਹੇ ਹੋ, ਵੀ ਆਪਾਂ ਨੂੰ ਇਹ ਗੱਲ ਠੀਕ ਨਹੀਂ ਲੱਗਦੀ ਗੀ। ਸੋ ਮਿੱਤਰੋ, ਮੈਂ ਵਾਰ-ਵਾਰ ਕਹਿੰਦਾ ਹੁੰਦਾ ਨਾ ਵੀ ਇਹਨਾਂ ਨੂੰ ਰਾਜ ਕਿਹੜੇ ਕੰਮਾਂ ਲਈ ਚਾਹੀਦਾ ਆ। ਰਾਜ ਇਹਨਾਂ ਨੂੰ ਆਹ ਕੰਮਾਂ ਲਈ ਚਾਹੀਦਾ ਆ, ਹੋਰ ਤਾਂ ਸਾਰੇ ਕੰਮਾਂ ਦੀ ਇਹਨਾਂ ਨੂੰ ਆਜ਼ਾਦੀ ਹੈਗੀ ਆ। ਬਸ ਇਹ ਆਹੀ ਇਹਨਾਂ ਨੂੰ ਇੱਕ ਆਜ਼ਾਦੀ ਨਹੀਂ ਵੀ ਜੇ ਕੋਈ ਸਵਾਲ ਪੁੱਛਦਾ ਆ, ਕੋਈ ਤੁਹਾਨੂੰ ਕੁਐਸਚਨ ਕਰਦਾ, ਕੋਈ ਤੁਹਾਡੇ ਨਾਲ ਸਹਿਮਤ ਨਹੀਂ ਹੁੰਦਾ, ਵੀ ਉਹਦੀਆਂ ਬੱਚੀਆਂ ਦੇ ਨਾਲ ਬਲਾਤਕਾਰ ਕਿਵੇਂ ਕਰ ਸਕਣ, ਕੁਕਰਮ ਕਿਵੇਂ ਕਰ ਸਕਣ। ਆ ਤੁਸੀਂ ਖੁਦ ਦੇਖੋ ਵੀ ਬੰਦਾ ਕਹਿ ਰਿਹਾ ਵੀ ਮੈਂ ਤੇਰੀ ਕੁੜੀ ਚੱਕ ਕੇ ਲੈ ਜਾਣੀ ਆ, ਤੇ ਆਂਹਦਾ ਉਹ ਫਿਰ ਤਰਲੇ ਪਾਊਗੀ ਵੀ ਕਿਹੜੇ ਬੁੱਚੜ ਦੇ ਵੱਸ ਪਾ ਗਿਆ।
ਸੋ ਮਿੱਤਰੋ, ਕੱਲ੍ਹ ਨੂੰ ਜੇ ਇਹਨਾਂ ਦੇ ਹੱਥ ਦੇ ਵਿੱਚ ਪਾਵਰ ਆ ਜਾਂਦੀ ਆ ਤਾਂ ਜਿਹੜੇ ਆ ਬੰਦੇ ਉੱਪਰ ਖੜੇ ਆ 5, 7, 10 ਜਣੇ, ਆਬਵੀਅਸ ਆ ਵੀ ਇਹਨਾਂ ਦੇ ਵਿੱਚ ਹੀ ਕੋਈ ਮਿਨਿਸਟਰ ਹੋਊਗਾ, ਕੋਈ ਪੁਲਿਸ ਦੇ ਵਿੱਚ ਹੋਊਗਾ, ਜਿਹੜਾ ਉਹਦਾ ਚੀਫ ਹੋਊਗਾ, ਕੋਈ ਹੋਰ ਕਿਤੇ ਹੋਊਗਾ। ਸੋ ਇਹਨਾਂ ਨੇ ਕੀ ਕਰਿਆ ਕਰਨਾ ਆ, ਜਿਨ੍ਹਾਂ ਦੀ ਮਾਨਸਿਕਤਾ ਇਦਾਂ ਦੀ ਆ, ਸਾਰੇ ਜਿਹੜੇ ਬਲਾਤਕਾਰੀ ਇਕੱਠੇ ਹੋਏ ਵੇ ਆ ਇਹ, ਜਿਹੜੇ ਅੱਜ ਸ਼ਬਦੀ ਬਲਾਤਕਾਰ ਕਰਦੇ, ਪਰ ਕੱਲ੍ਹ ਨੂੰ ਪਾਵਰ ਹੱਥ ਦੇ ਵਿੱਚ ਆ ਗਈ ਤਾਂ ਜੋ ਤੁਸੀਂ ਇਹਨਾਂ ਕੋਲੋਂ ਕੋਈ ਇਨਸਾਫ ਲੈਣ ਜਾਇਆ ਕਰਨਾ, ਕੋਈ ਕੰਮ ਦੇ ਲਈ ਜਾਇਆ ਕਰਨਾ, ਕੋਈ ਬੇਨਤੀ ਜੋ ਜਿਹੜੀ ਲੈ ਕੇ ਜਾਇਆ ਕਰਨਾ, ਤਾਂ ਜੱਸ ਚੱਠੇ ਵਰਗਿਆਂ ਨੇ, ਜਿਹੜਾ ਅੱਜ SFJ ਦੀ ਵਾਸ਼ਿੰਗਟਨ DC ਦੀਆਂ ਵੋਟਾਂ ਦੌਰਾਨ ਸਟੇਜ ਦੇ ਉੱਪਰ ਖੜਾ ਆ, ਉਸ ਬੰਦਿਆਂ ਨੇ, ਇਹੋ ਜਿਹੇ ਦਰਿੰਦਿਆਂ ਨੇ ਤੁਹਾਨੂੰ ਡਿਮਾਂਡ ਕਰਿਆ ਕਰਨੀ ਵੀ ਆਪਦੀ ਬੱਚੀ ਆ ਨਾ ਜਿਹੜੀ, ਉਹ ਸਾਡੇ ਕੋਲੇ ਦੋ ਰਾਤਾਂ ਛੱਡ ਜਾ ਤੇ ਫੇਰ ਜਿਹੜਾ ਤੇਰਾ ਕੰਮ ਆ, ਜਿਹੜਾ ਜੋ ਵੀ ਹੈਗਾ ਆ, ਉਹ ਅਸੀਂ ਕਰ ਦਿਆਂਗੇ। ਇਹ ਆਜ਼ਾਦੀ ਜਿਹੜੀ ਇਹਨਾਂ ਨੂੰ ਮਿਲ ਨਹੀਂ ਰਹੀ, ਨਾ ਉਹ ਇੰਡੀਆ 'ਚ ਮਿਲ ਰਹੀ ਹੈ, ਨਾ ਅਮਰੀਕਾ ਕੈਨੇਡਾ 'ਚ ਮਿਲ ਰਹੀ, ਤੇ ਉਸ ਆਜ਼ਾਦੀ ਦੇ ਲਈ ਜਿਹੜੇ ਹੁਣ ਯੋਧੇ ਸੰਘਰਸ਼ ਕਰ ਰਹੇ ਆ, ਮੈਂਟੈਲਿਟੀ ਤੁਸੀਂ ਹੁਣ ਇਹਨਾਂ ਦੀ ਖੁਦ ਦੇਖ ਹੀ ਲਈ ਆ। ਸੋ ਅੱਗੇ ਕਹਿਣ ਸੁਣਨ ਨੂੰ ਕੁਛ ਬਚਦਾ ਨਹੀਂ ਆ। ਹੁਣ ਤੁਸੀਂ ਕਹੋਗੇ ਵੀ ਕਈ ਵਾਰੀ ਵੀ SFJ ਵਾਲਿਆਂ ਨੂੰ ਜਾਂ ਪੰਨੂ ਹੋਣਾਂ ਨੂੰ ਕੀ ਪਤਾ ਵੀ ਭਾਈ ਇਹ ਬੰਦਾ ਇਦਾਂ ਬਕਵਾਸ ਕਰਦਾ ਆ, ਇਦਾਂ ਗਾਲਾਂ ਕੱਢਦਾ ਆ, ਇਦਾਂ ਧਮਕੀ ਦਿੰਦਾ ਆ। ਆਹ ਜਿਹੜੀ ਕਲਿੱਪਸ ਅੱਜ ਅਸੀਂ ਵਾਇਰਲ ਕਰ ਰਹੇ ਆ, ਸੰਗਤ ਦੇ ਸਾਹਮਣੇ ਰੱਖ ਰਹੇ ਆ, ਇਹ ਪੰਨੂ ਤੱਕ ਤੇ ਜਿੰਨੇ ਵੀ ਇਹਦੀ ਟੀਮ ਆ ਸਾਰਿਆਂ ਤੱਕ ਪਹੁੰਚਾਈ ਸੀ ਵੀ ਭਾਈ ਆ ਜਿਹੜਾ ਨਸ਼ੇੜੀ ਆ ਨਾ, ਜੱਸ ਚੱਠਾ ਆ, ਇਸ ਬੰਦੇ ਨੂੰ ਤੁਸੀਂ ਆਪਦੀ ਟੀਮ ਤੋਂ ਲਾਂਭੇ ਕਰ ਦਿਓ। ਇਹ ਬੰਦਾ ਮਤਲਬ ਵੀ ਪਹਿਲਾਂ ਇਹ ਇੰਡੀਆ ਦੇ ਵਿੱਚ ਵੀ ਇਦਾਂ ਦੇ ਰਿਕਾਰਡ ਰਿਹਾ ਆ ਵੀ ਇਹਨੇ ਆਪਦੇ ਗਵਾਂਢ ਘਰ ਦੇ ਵਿੱਚ 8-9 ਸਾਲ ਦੀ ਬੱਚੀ ਦੇ ਨਾਲ ਮੂੰਹ ਕਾਲਾ ਕੀਤਾ ਆ, ਉਹਦਾ ਜਿਹੜਾ ਬਲਾਤਕਾਰ ਕੀਤਾ ਇਸ ਕੰਜਰ ਨੇ। ਤੇ ਉਸ ਤੋਂ ਬਾਅਦ ਵੀ ਇਹ ਸਿਰੇ ਦਾ ਨਸ਼ੇੜੀ ਸੀ, ਇਹਦੀਆਂ ਸ਼ਕਲ ਹੀ ਦੇਖ ਲਓ। ਤੇ ਇੱਥੇ ਸਿਰਫ ਕੀ ਆ ਵੀ ਇਹਨੇ ਭੇਖ ਧਾਰਿਆ ਤੇ ਭੇਖ ਧਾਰ ਕੇ ਆਪ ਤੁਹਾਡੇ ਵਿੱਚ ਵੜਿਆ। ਤੇ ਪਰ ਉਹ ਕਹਿੰਦੇ ਵੀ ਨਹੀਂ, ਸਾਨੂੰ ਤਾਂ ਬੰਦੇ ਹੀ ਯੋਧੇ ਇਦਾਂ ਦੇ ਚਾਹੀਦੇ ਸੀ, ਤਾਂ ਚੁਣ ਚੁਣ ਕੇ ਜਿਹੜੇ ਬਲਾਤਕਾਰੀ ਮਾਨਸਿਕਤਾ ਵਾਲੇ ਆ, ਇਦਾਂ ਦੀ ਮਨੋਵਿਰਤੀ ਵਾਲੇ ਜਿਹੜੇ, ਉਹ ਅਸੀਂ ਭਰਤੀ ਕਰਨੇ ਆ ਵੀ ਜਿਹੜਾ ਵੀ ਸਾਨੂੰ ਸਵਾਲ ਕਰੇ, ਜਿਹੜਾ ਵੀ ਸਾਡੇ ਤੇ ਕੋਈ ਗੱਲਬਾਤ ਕਰੇ, ਉਸ ਬੰਦੇ ਤੇ ਫਿਰ ਅਸੀਂ ਉਹਦੇ ਬੱਚਿਆਂ ਨੂੰ ਚੱਕਣ ਦੀਆਂ ਧਮਕੀਆਂ, ਉਹਨੂੰ ਮਾਰਨ ਦੀਆਂ ਧਮਕੀਆਂ ਤੇ ਉਹਨਾਂ ਦੀ ਕਿਰਦਾਰ ਕੁਸ਼ੀ ਦੀਆਂ ਤੇ ਸ਼ਬਦੀ ਬਲਾਤਕਾਰ ਕਰਨ ਦੀਆਂ ਧਮਕੀਆਂ ਜਿਹੜੀਆਂ ਅਸੀਂ ਦਵਾ ਸਕੀਏ। ਹੁਣ ਇਹ ਅੰਮ੍ਰਿਤਪਾਲ ਦਾ ਵੀ ਸਪੋਰਟਰ ਦੱਸਦਾ, ਤੁਸੀਂ ਕਲਿੱਪ ਦੇ ਵਿੱਚ ਹੀ ਸੁਣਿਆ। ਸੋ ਆਂਹਦੇ ਹੁੰਦੇ ਵੀ ਲੰਡੇ ਨੂੰ ਖੁੰਡਾ ਵਲ ਭੰਨ ਕੇ ਮਿਲਦਾ, ਉਹ ਕਹਾਵਤ ਜਿਹੜੀ ਸੱਚ ਕੀਤੀ ਆ। ਸੋ ਇਸੇ ਤਰ੍ਹਾਂ ਨਾਲ ਜਿਹੋ ਜਿਹੇ ਜਿੰਦੇ ਆਂਹਦੇ ਨੇ, ਜਿਨ੍ਹਾਂ ਦੇ ਉਹ ਪਤਾ ਨਹੀਂ ਕੀ, ਗੁਰੂ ਜਿਨ੍ਹਾਂ ਦੇ ਟੱਪਣੇ ਚੇਲੇ ਜਾਣ ਛੜੱਪ, ਕੋਈ ਇਦਾਂ ਦੀ ਕਹਾਵਤ ਹੁੰਦੀ ਆ, ਜਿਨ੍ਹਾਂ ਦੇ ਅੰਮ੍ਰਿਤਪਾਲ ਵਰਗੇ ਖੁਦ ਚੈਟਾਂ ਇਦਾਂ ਦੀਆਂ ਕਰਦੇ ਰਹੇ ਹੋਣ, ਟਿੰਡਰ ਐਪ ਦੀਆਂ ਮਸ਼ਹੂਰ ਹੋਣ, ਤੇ ਉਹਨਾਂ ਦੇ ਚੇਲੇ ਬਲਾਤਕਾਰੀ ਮਾਨਸਿਕਤਾ ਵਾਲੇ ਨਾ ਹੋਣ, ਇਹ ਕਿਵੇਂ ਹੋ ਸਕਦਾ ਆ? ਸੋ ਭਾਈ ਅੱਗੇ ਤੋਂ ਆਪਦਾ ਸੋਚ ਵਿਚਾਰ ਕੇ ਇਹਨਾਂ ਦੇ ਹੱਥੇ ਚੜ੍ਹਿਆ ਕਰੋ। ਇਹ ਘਰੇ ਵਾੜਨ ਵਾਲੇ ਨਹੀਂ ਗੇ, ਇਹਦੇ ਕੋਈ ਬਹੁਤੇ ਮੂੰਹ ਲਾਉਣ ਵਾਲੇ ਨਹੀਂ। ਹਜੇ ਤੁਸੀਂ ਸਿਰਫ ਇਹ ਟਿਕਟੌਕ ਤੇ ਫੇਸਬੁੱਕ ਤੇ ਗਾਲਾਂ ਕੱਢਦੇ ਦੇਖੇ ਆ, ਜਦੋਂ ਇਹਨਾਂ ਦੇ ਹੱਥ ਪਾਵਰ ਆ ਗਈ, ਅਸਲੀ ਰੰਗ ਤੁਹਾਨੂੰ ਇਹਨਾਂ ਨੇ ਫੇਰ ਦਿਖਾਉਣਾ। ਆਹ ਤੁਹਾਡੇ ਸਾਹਮਣੇ ਅਸੀਂ ਇੱਕ ਐਡੀ ਵੱਡੀ ਐਗਜ਼ਾਮਪਲ ਲਿਆ ਕੇ ਸਾਹਮਣੇ ਰੱਖਤੀ ਆ ਵੀ ਬਾਣਾ ਪਾ ਕੇ, ਭੇਖ ਧਾਰ ਕੇ, ਸਟੇਜ ਤੇ ਚੜ੍ਹ ਕੇ ਪੰਜ ਪਿਆਰਿਆਂ 'ਚ ਸ਼ਾਮਲ ਹੋਇਆ ਬੰਦਾ ਇੱਕ ਮਹੀਨਾ ਪਹਿਲਾਂ ਇੱਕ ਸਿੰਘ ਨੂੰ ਕੈਲੀਫੋਰਨੀਆ ਵਿੱਚ ਵਸਦੇ ਨੂੰ, ਉਹਦੀ ਬੱਚੀ ਨੂੰ ਚੱਕ ਕੇ ਉਹਦੇ ਨਾਲ ਦੁਸ਼ਕਰਮ ਕਰਨ ਦੀ ਗੱਲ ਕਰਦਾ ਆ। ਤੇ ਪੰਨੂ ਹੋਣੀਂ ਕਹਿੰਦੇ ਆ ਸਾਨੂੰ ਕੋਈ ਮਤਲਬ ਨਹੀਂ ਆ, ਸਾਡੇ ਲਈ ਖਾਲਿਸਤਾਨ ਦੀ ਅਹਿਮੀਅਤ ਆ। ਸਾਡੇ ਲਈ ਕਿਸੇ ਦੇ ਬੱਚੇ ਦੀ ਅਹਿਮੀਅਤ ਨਹੀਂ ਗੀ, ਸਾਡੇ ਲਈ ਇਨਸਾਨੀਅਤ ਦੀ ਅਹਿਮੀਅਤ ਨਹੀਂ, ਸਾਡੇ ਲਈ ਸਿੱਖੀ ਦੀ ਕੋਈ ਅਹਿਮੀਅਤ ਨਹੀਂ ਹੈਗੀ। ਸੋ ਹੁਣ ਜਿਹੜੇ ਭੱਜ ਭੱਜ ਕੇ ਵੋਟਾਂ ਪਾਉਣ ਜਾਂਦੇ ਆ, ਜਿੱਦੇ ਇਹਨਾਂ ਦੇ ਹੱਥ ਪਾਵਰ ਆ ਗਈ, ਉਦੋਂ ਤੁਹਾਡੀਆਂ 2-2 ਸਾਲ ਦੀਆਂ, 8-8 ਸਾਲ ਦੀਆਂ, 10-10 ਸਾਲ ਦੀਆਂ ਬੱਚੀਆਂ ਚੱਕ ਕੇ ਲੈ ਜਾਇਆ ਕਰਨੀਆਂ ਇਹਨਾਂ ਨੇ। ਤੁਸੀਂ ਅੱਜ ਤੱਕ ਦੁਨੀਆ ਤੇ ਹੋਏ ਜ਼ੁਲਮ ਭੁੱਲ ਜਾਓਗੇ, ਚਾਹੇ ਯਹੂਦੀਆਂ, ਆਪਣੇ ਯਹੂਦੀਆਂ ਤੇ ਹੋਏ, ਕੋਈ ਆਪਣੇ ਜਿਹੜੇ ਮੁਗਲਾਂ ਦੇ ਹੋਏ, ਜਾਂ ਕੋਈ ਹੋਰ ਕਿਸੇ ਦੇ ਜਿਹੜੇ ਅੱਤਿਆਚਾਰ ਹੋਏ ਆ, ਤਾਲਿਬਾਨਾਂ ਦੇ ਹੋਏ ਆ, ਉਹ ਤੁਸੀਂ ਭੁੱਲ ਜਾਓਗੇ। ਇਹਨਾਂ ਨੇ ਇੱਥੋਂ ਤੱਕ ਜ਼ੁਲਮਾਂ ਦੀ ਜਿਹੜੀ ਹੱਦ ਪਾਰ ਕਰਨੀ ਆ। ਸੋ ਇਹੀ ਗੱਲਾਂ ਬਾਤਾਂ ਤੁਹਾਡੇ ਸਾਹਮਣੇ ਮਿੱਤਰੋ ਰੱਖਣੀਆਂ ਸੀ। ਹੁਣ ਤੁਹਾਡੇ ਹੱਥ ਵੱਸ ਆ ਵੀ ਤੁਸੀਂ ਇਹੋ ਜਿਹੇ ਦਰਿੰਦਿਆਂ ਨੂੰ ਪਾਵਰ ਦੇਣੀ ਆ ਕਿ ਤੁਸੀਂ ਇਹਨਾਂ ਨੂੰ, ਇਹਨਾਂ ਤੋਂ ਕਬਜ਼ੇ ਗੁਰੂ ਘਰਾਂ ਦੇ, ਨਗਰ ਕੀਰਤਨਾਂ ਦੇ ਤੇ ਸਿੱਖੀ ਦੇ ਛਡਾਉਣੇ ਆ। ਸਿੱਖੀ ਦੇ ਜੜ੍ਹਾਂ ਦੇ ਵਿੱਚ ਤੇਲ ਦੇ ਦਿੱਤਾ, ਸਿੱਖੀ ਖਤਮ ਕਰ ਦਿੱਤੀ ਆ। ਸਾਡੀ ਸਿੱਖੀ ਇਦਾਂ ਦੀ ਨਹੀਂ ਸੀ ਕਿ ਸਾਡੇ ਸਿੱਖ ਜਿਨ੍ਹਾਂ ਦੇ ਕੋਲ ਖੜ ਕੇ ਧੀ ਭੈਣ ਆਪਦੇ ਆਪ ਨੂੰ ਸੇਫ ਸਮਝਦੀ ਸੀ, ਜਿਹੜੀ ਇੱਕ ਬਾਣੇ ਵਾਲੇ ਸਿੰਘ ਨੂੰ ਦੇਖ ਕੇ ਆਪਦੇ ਆਪ ਨੂੰ ਉਸ ਸਮੇਂ ਸੁਰੱਖਿਅਤ ਸਮਝਦੀ ਸੀ, ਕੀ ਹੁਣ ਇਹੋ ਜਿਹੀਆਂ ਗੱਲਾਂ ਸੁਣ ਕੇ ਉਹ ਕੋਲੇ ਖੜਨਾ ਵੀ ਪਸੰਦ ਕਰੂਗੀ? ਕੀ SFJ ਵਾਲਿਆਂ ਨੇ ਸਾਰੀ ਦੁਨੀਆ ਭਰ ਦੇ ਆਸ਼ਕ, ਠਰਕੀ, ਨਸ਼ੇੜੀ, ਬਲਾਤਕਾਰੀ ਇਕੱਠੇ ਕਰਕੇ ਭਰਤੀ ਕੀਤੇ ਹੋਏ ਆ? ਕਦੋਂ ਲੋਕੋ ਤੁਸੀਂ ਜਾਗਣਾ ਆ? ਕਦੋਂ ਇਹਨਾਂ ਚਵਲਾਂ ਦਾ ਵਿਰੋਧ ਕਰਨਾ ਆ? ਕਦੋਂ ਤੁਸੀਂ ਇਹਨਾਂ ਸ਼ਰਾਬੀਆਂ ਦਾ, ਨਸ਼ੇੜੀਆਂ ਦਾ ਜਿਹੜਾ ਆ ਮੂੰਹ ਭੰਨਣਾ ਆ? ਉਹ ਗੰਜੇ ਧਾਲੀਵਾਲ ਵਰਗੇ ਸ਼ਰਾਬ ਦੀ ਬੋਤਲ ਹੱਥ 'ਚ ਫੜ ਕੇ ਕਹਿੰਦੇ ਆ, ਮੈਨੂੰ ਨਹੀਂ ਪਤਾ ਮੈਂ ਸਿੱਖ ਹੈਗਾ ਕਿ ਨਹੀਂ ਹੈਗਾ, ਪਰ I am Khalistani. ਉਹ ਕਹਿੰਦਾ ਆ, ਮੈਨੂੰ ਨਹੀਂ ਪਤਾ ਮੈਂ ਸਿੱਖ ਹੈਗਾ ਕਿ ਨਹੀਂ। ਉਹ ਕਹਿੰਦੇ ਆ, ਸਾਨੂੰ ਸਿੱਖੀ ਪਿਆਰੀ ਨਹੀਂ, ਸਾਨੂੰ ਖਾਲਿਸਤਾਨ ਚਾਹੀਦਾ ਆ। ਸਿੱਖੀ ਰਵੇ ਨਾ ਰਵੇ, ਰਾਜ ਚਾਹੀਦਾ। ਰਾਜ ਕਰਨ ਦੀ ਲਾਲਸਾ ਦੇ ਵਿੱਚ ਉਹਨਾਂ ਬੰਦਿਆਂ ਦੀਆਂ ਬੱਚੀਆਂ ਨੂੰ ਨਹੀਂ ਇਹ ਬਖਸ਼ ਰਹੇ ਜਿਹੜੇ ਕਿਸੇ ਟਾਈਮ ਤੇ ਇਹਨਾਂ ਦੇ ਕੱਟੜ ਸਪੋਰਟਰ ਰਹੇ ਆ। ਤੇ ਤੁਹਾਡੇ ਮੇਰੇ ਵਰਗੇ ਜਿਹੜੇ ਕੋਈ ਮਾੜਾ ਮੋਟਾ ਇਹਨਾਂ ਦੇ ਸਵਾਲ ਕਰਦੇ ਤਾਂ ਉਹਨਾਂ ਨੂੰ ਇਹਨਾਂ ਨੇ ਕੀ ਬਖਸ਼ਣਾ। ਬਾਕੀ ਤੁਸੀਂ ਆਪ ਸਿਆਣੇ ਹੋ, ਸਮਝਦਾਰ ਹੋ, ਇਹਨਾਂ ਦਰਿੰਦਿਆਂ ਤੋਂ ਬਚੋ, ਆਪਦੇ ਸਿੱਖਾਂ ਤੇ ਸਿੱਖੀ ਨੂੰ ਬਚਾਓ, ਗੁਰੂ ਘਰਾਂ ਨੂੰ ਬਚਾਓ। ਆਹ ਤੁਹਾਡੇ ਸਾਹਮਣੇ ਤੁਹਾਨੂੰ ਸ਼ਕਲ ਦੇਖੋ ਬੰਦੇ ਦੀ, ਸ਼ਕਲ ਤੋਂ ਜਿਵੇਂ ਉਹ ਕਹਿੰਦਾ ਨਾ ਚੋਰ ਲੱਗਦਾ, ਸ਼ਕਲ ਤੋਂ ਹੀ ਬਲਾਤਕਾਰੀ ਲੱਗਦਾ ਆ। ਸੋ ਉਹ ਬੰਦੇ ਨੇ ਆਪਦੀ ਮਾਨਸਿਕਤਾ ਤੁਹਾਡੇ ਸਾਹਮਣੇ ਰੱਖ ਦਿੱਤੀ ਆ ਵੀ ਕਿੱਦਾਂ ਦਾ ਆ। ਤੇ ਪੰਨੂ ਹੋਣੀਂ ਉਹਨੂੰ ਸਟੇਜਾਂ ਤੇ ਚੜਾਉਂਦੇ, ਸਾਡੇ ਦੱਸਣ ਦੇ ਬਾਵਜੂਦ ਵੀ ਸਾਡੇ ਵੱਲੋਂ ਉਹਨਾਂ ਤੱਕ ਸਾਰੀ ਗੱਲ ਪਹੁੰਚਾਈ ਗਈ ਵੀ ਭਾਈ ਇਹ ਬੰਦਾ ਇਦਾਂ ਦਾ ਆ, ਬਲਾਤਕਾਰੀ ਮਾਨਸਿਕਤਾ ਵਾਲਾ ਆ, ਇਹ ਬੰਦੇ ਨੇ ਉੱਥੇ ਰੇਪ ਕੀਤਾ ਹੋਇਆ ਇੰਡੀਆ ਦੇ ਵਿੱਚ ਬੱਚੀ ਦਾ। ਪਰ ਉਹ ਕਹਿੰਦੇ ਨਹੀਂ, ਅਸੀਂ ਤਾਂ ਨਾਲ ਰੱਖਾਂਗੇ, ਸਾਨੂੰ ਤਾਂ ਇਦਾਂ ਦੇ ਬੰਦੇ ਦੀ ਲੋੜ ਹੀ ਬਹੁਤ ਆ। ਤੇ ਆਹ ਚੀਜ਼ਾਂ ਤੁਹਾਡੇ ਸਾਹਮਣੇ ਆ। ਬਾਕੀ ਵੀਡੀਓ ਨੂੰ ਸ਼ੇਅਰ ਕਰ ਦਿਆ ਜੋ ਤਾਂ ਕਿ ਹੋਰ ਕਿਸੇ ਦੀ ਬੱਚੀ ਇਹਨਾਂ ਦਰਿੰਦਿਆਂ ਦਾ ਸ਼ਿਕਾਰ ਨਾ ਹੋ ਸਕੇ ਤੇ ਲੋਕਾਂ 'ਚ ਜਿਹੜੀ ਮਾੜੀ ਮੋਟੀ ਕੋਈ ਜਾਗਰਤੀ ਆ ਜੇ, ਅਵੇਅਰਨੈਸ ਆ ਜਾਵੇ, ਇਹਨਾਂ ਲੁਟੇਰਿਆਂ ਤੋਂ ਜਿਹੜਾ ਸਿੱਖੀ ਦਾ ਖਹਿੜਾ ਛੁੱਟ ਸਕੇ। ਧੰਨਵਾਦ, ਮਿਲਦੇ ਅਗਲੀ ਵੀਡੀਓ ਦੇ ਵਿੱਚ।